ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ, ਮੈਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦੇ ਕਸਬਾ ਘੱਗਾ ਚ ਹਾਂ, ਵਾਰਡ ਨੰਬਰ 7 ਚ ਹਾਂ। ਬਾਹਲੇ ਮਾੜੇ ਹਾਲਾਤ ਨੇ ਸਾਡੇ ਗਰੀਬ ਲੋਕਾਂ ਦੇ, ਸਾਡੇ ਕਿਰਤੀ ਲੋਕਾਂ ਦੇ। ਇਹ ਜੱਸੀ ਦੇਵੀ ਦਾ ਘਰ ਹੈ। ਜੱਸੀ ਦੇਵੀ ਦੇ ਇਹ ਚਾਰ ਬੱਚੇ ਨੇ। ਇੱਕ ਕੁੜੀ BA ਕਰ ਰਹੀ ਹੈ, ਪਲੱਸ 2 ਕਰ ਰਹੀ ਹੈ। ਉਹ ਕਿਹੜੀ ਕਲਾਸ 'ਚ ਹੈ?
ਸੱਤਵੀਂ।
ਸੱਤਵੀਂ 'ਚ ਹੈ। ਬੱਚਾ?
Fourth class.
Fourth 'ਚ ਪੜ੍ਹ ਰਿਹਾ। ਮਤਲਬ ਕਿਰਤ ਕਰਦੀ ਹੈ ਦਰਸ਼ ਆਹ ਜਿਹੜੀ ਹੈਗੀ ਜੱਸੀ ਦੇਵੀ, ਔਰ ਆਪਣਾ ਪਰਿਵਾਰ ਦਾ ਬੱਚਿਆਂ ਨੂੰ ਪੜ੍ਹਾ ਲਿਖਾ ਰਹੀ ਹੈ, ਕੋਈ ਸਹਾਰਾ ਨਹੀਂ। ਤੇ ਇਹ ਘਰ ਦੇਖੋ, ਮੈਂ ਘਰ ਤਾਂ ਆਇਆ ਇੱਥੇ ਕਿਉਂਕਿ ਇਹਦਾ ਘਰ ਬਾਰਿਸ਼ ਦੇ ਦਿਨਾਂ 'ਚ ਡਿੱਗਿਆ ਸੀਗਾ ਤੇ ਕਿਸੇ ਨੇ ਕੋਈ ਸਾਰ ਨਹੀਂ ਲਈ। ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਕੈਮਰਾਮੈਨ ਨੂੰ ਮੇਰੇ ਨਾਲ ਆਵੇ। ਆ ਜਾ ਬਾਈ, ਇੱਧਰ ਆਓ, ਦਿਖਾਓ। ਆਹ ਦੇਖੋ, ਕਈ ਵਾਰੀ ਕਹਿ ਦਿੰਦੇ ਆ ਨਾ ਵੀ ਅਸੀਂ ਗੱਲਾਂ ਮਾਰਨ ਲੱਗ ਜਾਂਦੇ ਆ ਵੀ ਵੈਸੇ ਹੀ ਹਵਾ 'ਚ ਨਹੀਂ, ਇਦਾਂ ਨਹੀਂ ਐ ਹੁੰਦਾ। ਆਹ ਦੇਖੋ, ਆਹ ਸਾਰੀ ਛੱਤ ਡਿੱਗੀ ਪਈ ਆ। ਇਹ ਪਰਿਵਾਰ ਦਾ ਇੱਥੇ ਬੈੱਡ ਲੱਗਿਆ ਹੋਇਆ ਸੀਗਾ। ਬੜੀ ਮੁਸ਼ਕਲ ਇਹ ਪਰਿਵਾਰ ਜਿਹੜਾ ਹੈਗਾ ਬਚਿਆ ਉਸ ਦਿਨ। ਕਿੰਨੇ ਦਿਨ ਹੋ ਗਏ ਬੱਚੇ?
ਜਦੋਂ ਮੀਂਹ ਪੈਂਦੇ ਸੀ।
ਮੀਂਹ ਪੈਂਦਿਆਂ 'ਚ 5-7 ਦਿਨ ਪਹਿਲਾਂ। ਸੋ ਸਰਕਾਰ, ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਕਿ ਮੈਂ ਗਰੀਬਾਂ ਲਈ ਕੰਮ ਕਰੂੰਗਾ, ਮੇਰਾ ਪੈਨ ਗਰੀਬਾਂ ਲਈ ਚੱਲੂਗਾ, ਸਾਡੀ ਸਰਕਾਰ ਪਿੰਡਾਂ 'ਚੋਂ ਚੱਲੂ, ਸਾਡੀ ਸਰਕਾਰ ਘਰਾਂ 'ਚੋਂ ਚੱਲੂਗੀ, ਅਸੀਂ ਤਾਂ ਕਿ ਲੋਕਾਂ ਦੀਆਂ ਮੁਸ਼ਕਲਾਂ ਅਸੀਂ ਜਾਣ ਸਕੀਏ, ਪਰਖ ਸਕੀਏ। ਲੇਕਿਨ ਆਹ ਹਾਲਾਤ ਨੇ ਸਾਡੇ ਹਲਕਾ ਸ਼ੁਤਰਾਣਾ ਦੇ, ਜ਼ਿਲ੍ਹਾ ਪਟਿਆਲਾ ਦੇ। ਮੈਂ ਪਹਿਲਾਂ ਵੀ ਘੱਗੇ ਦੇ ਵਾਰਡ ਨੰਬਰ 1 'ਚ ਦਿਖਾਇਆ ਸੀ ਕਿ ਕਿਵੇਂ ਜਾਨ ਬਚੀ ਸੀ ਉਹਨਾਂ ਦੀ। ਆਹ ਦੂਜਾ ਘਰ ਮੈਂ ਦਿਖਾ ਰਿਹਾ, ਜੱਸੀ ਦੇਵੀ ਦਾ ਘਰ ਹੈ, ਚਾਰ ਬੱਚੇ ਨੇ। ਆਹ ਸਾਰਾ ਡਿੱਗਿਆ ਪਿਆ ਘਰ ਹੈ ਔਰ ਉੱਪਰ ਤਰਪਾਲਾਂ ਨਾਲ ਢਕਿਆ ਹੋਇਆ। ਉਹ ਬਾਥਰੂਮ ਨੇ ਸਾਹਮਣੇ, ਬਾਥਰੂਮਾਂ ਦੇ ਵਿੱਚ ਵੀ ਕੋਈ ਪਰਦਾ ਨਹੀਂ ਹੈਗਾ। ਮਤਲਬ ਸਰਕਾਰ ਦੀ ਕੋਈ ਸਹੂਲਤ ਜਿਹੜੀ ਹੈਗੀ ਆ ਉਹ ਇੱਥੇ ਤੱਕ ਪਹੁੰਚੀ ਹੀ ਨਹੀਂ। ਬੱਚੀਆਂ ਨੇ, ਜਵਾਨ ਬੱਚੀਆਂ ਨੇ, ਆਪਣਾ ਜਿਹੜਾ ਬਾਥਰੂਮ ਟਾਇਲਟਸ ਦਾ ਹੁੰਦਾ, ਸਰਕਾਰ ਨੇ ਐਡੇ ਐਡੇ ਐਲਾਨ, ਕੇਂਦਰ ਨੇ ਵੀ, ਪੰਜਾਬ ਨੇ ਵੀ, ਵੀ ਅਸੀਂ ਗਰੀਬਾਂ ਦੀ ਸਾਰ ਲਵਾਂਗੇ, ਪੁੱਛਾਂਗੇ। ਕਿੱਥੇ ਹੈ ਸਰਕਾਰ? ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ, ਮੈਂ ਪੁੱਛਣਾ ਚਾਹੁੰਦਾ ਹਲਕੇ ਦੇ MLA ਨੂੰ ਕਿ ਕਿੱਥੇ ਹੋ ਤੁਸੀਂ? ਇੱਥੇ ਤਾਂ ਦਿਖ ਨਹੀਂ ਰਹੇ ਲੋਕਾਂ 'ਚ। ਲੋਕ ਤਾਂ ਵਿਚਾਰੇ ਉਹਨਾਂ ਦੀ ਜਾਨ ਦੀ ਜਿਹੜੀ ਹੈਗੀ ਆ ਖੌਅ ਬਣਿਆ ਪਿਆ। ਉੱਪਰ ਦੇਖੋ ਤਰਪਾਲ ਕਿਵੇਂ ਲੱਗੀ ਪਈ ਹੈ। ਆਹ ਮੈਂ ਦਿਖਾਉਣਾ ਚਾਹੁੰਦਾ, ਇੱਧਰ ਆਹ ਦਰਵਾਜ਼ਾ ਦੇਖੋ, ਕਿਸ ਤਰ੍ਹਾਂ ਦੇ ਦਰਵਾਜ਼ੇ ਨੇ, ਔਰ ਬਾਲਿਆਂ ਦੀ ਇਹ ਵੀ ਛੱਤ ਪੂਰੀ ਤਰ੍ਹਾਂ ਜਰਜਰ ਹੋਈ ਪਈ ਹੈ, ਪਤਾ ਨਹੀਂ ਕਿਹੜੇ ਟਾਈਮ ਗਿਰ ਜੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਨੂੰ, ਸਰਕਾਰ ਕੋਲ ਡਿਜ਼ਾਸਟਰ ਮੈਨੇਜਮੈਂਟ ਫੰਡ ਪਿਆ, ਜਿਹਦੇ 'ਚ ਇਮੀਡੀਏਟਲੀ ਜਿਹੜਾ ਹੈਗਾ 1.5 ਲੱਖ ਰੁਪਈਆ, 1,40,000 ਰੁਪਈਆ ਜਾਰੀ ਕਰਦੀ ਹੈ ਸਰਕਾਰ, ਜੇ ਮਕਾਨ ਬਿਲਕੁਲ ਢਹਿ ਢੇਰੀ ਹੋ ਗਿਆ। ਉਹਦੇ 'ਚ ਉਹਨਾਂ ਨੇ ਕ੍ਰਾਈਟੇਰੀਆ ਬਣਾਇਆ ਹੋਇਆ ਕਿ ਕਿੰਨੇ ਪੈਸੇ ਦੇਣੇ ਨੇ। ਸੋ ਸਰਕਾਰ ਨੂੰ ਮੇਰੀ ਬੇਨਤੀ ਹੈ, SDM Patran ਨੂੰ ਮੇਰੀ ਬੇਨਤੀ ਹੈ, DC Patiala ਮਾਨਯੋਗ ਡਾਕਟਰ ਪ੍ਰੀਤੀ ਯਾਦਵ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਬੰਦੇ ਭੇਜ ਕੇ, ਆਪਣੇ ਅਫਸਰ ਸਾਹਿਬਾਨ ਭੇਜ ਕੇ ਇਹੋ ਜਿਹੇ ਪਿੰਡਾਂ 'ਚ ਨਿਸ਼ਾਨਦੇਹੀ ਕਰਾਓ, ਤਾਂ ਕਿ ਜਿਹੜੀਆਂ ਗੱਲਾਂ ਸਰਕਾਰ ਨੇ ਕਹੀਆਂ ਸੀ, ਜਿਹੜੀਆਂ ਵੱਡੇ ਵੱਡੇ ਸਬਜ਼ ਬਾਗ ਸਰਕਾਰਾਂ ਨੇ ਦਿਖਾਏ ਸੀ, ਅਸਲੀ ਗੱਲ ਤਾਂ ਗਰੀਬਾਂ ਦੀ ਕੋਈ ਸੁਣਨ ਵਾਲਾ ਨਹੀਂ ਹੈਗਾ। ਨੇੜੇ ਆ, ਮੈਂ ਦੱਸ ਬੱਚੇ, ਕਦੋਂ ਇਹ ਹੋਇਆ ਸੀਗਾ? ਕੋਈ ਆਇਆ ਉਰੇ ਪਿੰਡ ਦਾ?
ਸਾਡੀ ਕੋਈ ਹੈਲਪ ਕਰਨ
ਨੇੜੇ ਆ ਕੇ ਕਰ। ਨਹੀਂ, ਤੁਹਾਡੇ ਕੋਈ ਹਲਕੇ ਦਾ MLA ਪੁੱਛਣ ਆਇਆ ਹੋਵੇ?
ਕੋਈ ਪੁੱਛਣ
ਕੋਈ ਰਾਜਨੀਤੀ ਬੰਦਾ ਆਇਆ ਹੋਵੇ ਜਿਹੜੇ ਸੱਤਾ 'ਚ ਨੇ, ਕਿਸੇ ਨੇ ਨਹੀਂ ਪੁੱਛਿਆ ਹਾਲ ਚਾਲ ਆ ਕੇ?
ਕਿਸੇ ਨੇ।
ਕੀ ਮੰਗ ਕਰਦੇ ਹੋ? ਸਰਕਾਰ ਨੂੰ ਵੀ ਦੱਸੋ ਆਪਣਾ ਦੁੱਖ ਕੀ ਹੈ, ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਸਾਡੀ ਛੱਤ ਬਦਲੀ ਜਾਵੇ।
ਇਹਨਾਂ ਦੀ ਕੋਈ ਇਹ ਡਿਮਾਂਡ ਨਹੀਂ ਵੀ ਸਾਨੂੰ ਅੱਜ ਹੀ ਰੁਜ਼ਗਾਰ ਦੇ ਦਿਓ, ਸਾਨੂੰ ਆਹ ਕਰ ਦਿਓ, ਸਾਨੂੰ ਕੋਈ ਫੈਕਟਰੀਆਂ ਦੀਆਂ ਲਾਇਸੈਂਸ ਦੇ ਦਿਓ, ਕੋਈ ਸਾਨੂੰ ਟੈਂਡਰਾਂ ਦੇ ਠੇਕੇ ਦੇ ਦਿਓ। ਇਹ ਗਰੀਬ ਲੋਕ ਆਪਣੇ ਪਰਿਵਾਰ ਨੂੰ ਬਚਾਉਣ ਲਈ ਮੰਗ ਕਰ ਰਹੇ ਨੇ ਤੁਹਾਡੇ ਤੋਂ, ਮਾਸੂਮ ਬੱਚੀਆਂ ਮੰਗ ਕਰ ਰਹੀਆਂ ਨੇ ਕਿ ਸਰਕਾਰ ਜੀ, ਸਾਡੀ ਛੱਤ ਬਦਲਵਾ ਦਿਓ। ਮੈਂ ਮਾਣਯੋਗ ਮੁੱਖ ਮੰਤਰੀ ਤੱਕ ਇਹ ਗੱਲ ਰੱਖਣੀ ਚਾਹੁੰਦਾ ਕਿ ਜਿਹੜੀਆਂ ਗੱਲਾਂ ਤੁਸੀਂ ਹਵਾ 'ਚ ਮਾਰੀਆਂ ਨੇ, ਉਹਨਾਂ ਨੂੰ ਗਰਾਊਂਡ ਤੇ ਇੰਪਲੀਮੈਂਟ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਤੁਹਾਨੂੰ ਚੁਣਿਆ ਗਿਆ, ਤੁਹਾਨੂੰ ਲੋਕਾਂ ਨੇ ਚੁਣਿਆ, ਇਹਨਾਂ ਗਰੀਬ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ 92 93 ਐਮਐਲਏ ਜਿਤਾਏ ਨੇ, ਲੇਕਿਨ ਤੁਹਾਡੀ ਸਰਕਾਰ ਹਵਾ 'ਚ ਹੀ ਹੈ। ਤੁਸੀਂ ਕਹਿੰਦੇ ਸੀ ਪਿੰਡਾਂ 'ਚੋਂ ਚੱਲੂ, ਘਰਾਂ 'ਚੋਂ ਚੱਲੂ, ਕਿੱਥੇ ਆ? ਤੁਹਾਡਾ ਐਮਐਲਏ ਤਾਂ ਦਿਖਦਾ ਨਹੀਂ ਉਰੇ ਹਲਕੇ ਸ਼ਤਰਾਣੇ ਦਾ ਕਿ ਕਿਹੜੇ ਗਰੀਬ ਘਰ ਦੀ ਛੱਤ ਬਦਲਵਾਉਣ ਗਿਆ, ਕਿਹੜੇ ਗਰੀਬ ਘਰਾਂ ਨੂੰ ਡਿਜ਼ਾਸਟਰ ਮੈਨੇਜਮੈਂਟ ਤੱਕ ਫੰਡ ਦਿਵਾਉਣ ਗਿਆ ਫਟਾਫਟ ਇਮੀਡੀਏਟਲੀ ਵੀ ਲਿਆਓ ਕਿੱਥੇ ਕਿੱਥੇ ਹੋ ਗਿਆ। ਯਾਰ, ਇਹਨਾਂ ਕੋਲ ਤਾਂ ਕੋਈ ਪਹੁੰਚਿਆ ਨਹੀਂ। ਸੋ ਸਰਕਾਰ ਜੀ, ਇਹਨਾਂ ਲੋਕਾਂ ਦੀ ਸਾਰ ਲਓ ਤਾਂ ਕਿ ਗਰੀਬਾਂ ਦੇ ਘਰ ਕੁੱਲੇ ਸਹੀ ਢੰਗ ਨਾਲ ਇਹ ਵੀ ਜ਼ਿੰਦਗੀ ਆਪਣੀ ਬਸਰ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।